ਗੱਲ ਇੱਕ ਖਬਰ ਹੋਰ ਸਾਂਝੀ ਕਰਦੇ ਹਾਂ। ਤੁਹਾਡੀ ਪੋਸਟ ਵੀ ਅਸੀਂ ਪੜ੍ਹੀ ਸੀ, ਦੋਸਤਾਂ ਨੇ ਵੀ ਪੜ੍ਹੀ ਹੋਣੀ ਹੈ। ਗੋਇੰਦਵਾਲ ਸਾਹਿਬ ਜੇਲ੍ਹ ਦੀ ਇੱਕ ਇੱਕ ਘਟਨਾ ਹੈ, ਕਹਿੰਦੇ ਕਿ ਇੱਕ ਸ਼ਖਸ ਦਾ ਉੱਥੇ ਮੌਤ ਹੋ ਗਈ ਗੁਰਪ੍ਰੀਤ ਸਿੰਘ ਦੀ, ਤੇ ਉਹਦੀ ਲਾਸ਼ ਜਿਹੜੀ ਆ ਉਹ ਕਿਸੇ ਗਲਤ ਫੈਮਿਲੀ ਨੂੰ ਕਹਿ ਲਓ ਕਿ ਭੇਜੀ ਗਈ। ਉਹ ਪਰਿਵਾਰ ਨੇ ਮੁੰਡੇ ਦਾ ਸੰਸਕਾਰ ਵੀ ਕਰਤਾ। ਬਾਅਦ ਦੇ ਵਿੱਚ ਪਤਾ ਲੱਗਿਆ ਕਿ ਇਹ ਜਿਹੜਾ ਗੁਰਪ੍ਰੀਤ ਸਿੰਘ ਨਾਮ ਦਾ ਸ਼ਖਸ ਸੀ, ਉੱਥੇ ਇੱਕ ਹੋਰ ਸ਼ਖਸ ਸੀ, ਉਹ ਵੱਟੇ ਦੇ ਵਿੱਚ ਭੇਜੀ ਗਈ। ਕੀ ਕਹਾਣੀ ਸੀ, ਥੋੜ੍ਹਾ ਜਿਹਾ ਜੀ ਸਪਸ਼ਟ ਕਰਿਓ ਜੀ, ਕਿਉਂਕਿ ਇਹ ਕਹਾਣੀ ਤਾਂ ਜਿਵੇਂ ਕਹਿ ਲਓ ਕਿ ਉਲਝੀ ਹੋਈ ਆ।
ਮੈਨੂੰ ਇੱਕ ਨਾ ਘਟਨਾ ਕਿਸੇ ਨੇ ਦੱਸੀ ਸੀ, ਉਹ ਅੱਜ ਵੀ ਥਾਣੇਦਾਰ ਜਿਉਂਦਾ ਹੈ ਮੁਕਤਸਰ ਤੋਂ, ਤੇ ਬੜੇ ਲੀਡਰਾਂ ਦੇ ਨਾਲ ਉਹ ਰਿਹਾ ਹੈ।
ਹੂੰ।
ਮੇਰੇ ਕੋਲ ਨੰਬਰ ਵੀ ਹੈਗਾ, ਮੈਂ ਗੱਲ ਨਹੀਂ ਕਰ ਸਕਿਆ, ਇਸ ਕਰਕੇ ਨਾਂ ਲੈਣ ਤੋਂ ਗੁਰੇਜ਼ ਕੀਤਾ। ਹਾਲੇ ਵੀ ਪੁਲਿਸ ਫੋਰਸ ਦਾ ਹਿੱਸਾ ਹੈ।
ਜੀ।
ਉੱਨੀ ਸੌ ਸਤਾਨਵੇਂ ਅਠਾਨਵੇਂ ਦੇ ਆਸ-ਪਾਸ ਵੀ ਖਬਰ ਮਿਲਦੀ ਹੈ, ਕਿਉਂਕਿ ਉਦੋਂ ਲੈਂਡਲਾਈਨ ਫੋਨ ਹੁੰਦੇ ਸੀ, ਵੀ ਫਲਾਣਾ ਸਿੰਘ ਥਾਣੇਦਾਰ ਚੜ੍ਹਾਈ ਕਰ ਗਿਆ ਐਕਸੀਡੈਂਟ ਦੇ ਵਿੱਚ।
ਹੂੰ ਹੂੰ। ਜੀ।
ਲਓ ਜੀ, ਡੈੱਡ ਬੋਡੀ ਆਈ ਤੇ ਸੰਸਕਾਰ ਹੋ ਗਿਆ।
ਹੂੰ।
ਦੋ ਘੰਟਿਆਂ ਬਾਅਦ ਪਤਾ ਲੱਗਿਆ ਕਿ ਅਸਲ ਦੇ ਵਿੱਚ ਜਿਸ ਬੰਦੇ ਦਾ ਟੱਬਰ ਨੇ ਸੰਸਕਾਰ ਕਰ ਦਿੱਤਾ, ਉਹ ਜਿਉਂਦਾ ਹੈ।
ਹੂੰ।
ਹੋਇਆ ਕੀ ਕਿ ਉਹਦੀ ਜੈਕਟ ਮੰਗ ਕੇ ਲੈ ਗਿਆ ਨਾਲ ਦਾ ਜਿਹੜਾ ਵੀ ਕਹ ਲਓ ਕਿ ਪੁਲਿਸ ਫੋਰਸ ਦਾ ਕੋਈ ਹੋਏਗਾ ਮੁਲਾਜ਼ਮ, ਜਾਂ ਸਿਆਲ ਦਾ ਦਿਨ ਸੀ, ਐਕਸੀਡੈਂਟ ਹੋ ਗਿਆ ਗਾਂਹ ਜਾ ਕੇ ਬਹੁਤ ਵੱਡਾ।
ਜੀ। ਹੂੰ ਹੂੰ। ਜੀ।
ਚਿਹਰਾ ਲਗਭਗ ਬੇਸਿਆਨਾ ਸੀ, ਪਰ ਸਰੀਰ ਬਣਤਰ ਇੱਕੋ ਜਿਹੀ ਸੀ।
ਹੂੰ।
ਉਹ ਚੱਕ ਕੇ ਜੀ ਸੰਸਕਾਰ ਹੋ ਗਿਆ। ਦੋ ਜੈਕਟ ਦੇ ਹਿਸਾਬ ਨਾਲ, ਕਿਉਂਕਿ ਵਿੱਚ ਸ਼ਾਇਦ ਡਾਕੂਮੈਂਟ ਵੀ ਉਹੀ ਸੀਗੇ, ਉਹਦਾ ਕੋਈ ਪਰਸ ਵਗੈਰਾ ਵੀ ਹੋ ਸਕਦਾ।
ਜੈਕਟ ਦੇ ਹਿਸਾਬ ਨਾਲ ਹੀ। ਜੀ ਜੀ।
ਤਾਂ ਮਤਲਬ ਇਹ ਆ ਕਿ ਦੋ ਤਿੰਨ ਘੰਟਿਆਂ ਬਾਅਦ ਪਤਾ ਲੱਗਿਆ ਕਿ ਅਸਲ ਦੇ ਵਿੱਚ ਸੰਸਕਾਰ ਹੀ ਗਲਤ ਹੋ ਗਿਆ। ਕਈ ਵਾਰ ਇਹ ਚੀਜ਼ਾਂ ਹੋ ਜਾਂਦੀਆਂ ਨੇ।
ਜੀ।
ਇਹ ਮੈਨੂੰ ਆਪ ਥਾਣੇਦਾਰ ਦੇ ਇੱਕ ਜਿਗਰੀ ਦੋਸਤ ਨੇ ਦੱਸੀ ਹੈ ਗੱਲ, ਬਹੁਤ ਵੱਡਾ ਭੁਲੇਖਾ ਕਿ ਪੁਲਿਸ ਵਾਲੇ ਦੇ ਮਾਮਲੇ 'ਚ ਵੀ ਭੁਲੇਖਾ ਪੈ ਗਿਆ।
ਬਹੁਤ ਵੱਡਾ ਭੁਲੇਖਾ, ਬਹੁਤ ਵੱਡਾ ਭੁਲੇਖਾ ਗਿਆ ਸੀ। ਜੀ।
ਪਰ ਅੱਜ ਦੇ ਦੌਰ 'ਚ ਦੇਖੀਏ ਤਾਂ ਹੁਣ ਉੱਨੀ ਸੌ ਅਠਾਨਵੇਂ ਵਾਲਾ ਦੌਰ ਤੇ ਹੈ ਨਹੀਂਗਾ ਜੀ, ਅੱਜ ਤਾਂ ਬਹੁਤ ਚੀਜ਼ਾਂ ਬਦਲ ਗਈਆਂ ਨੇ।
ਹੂੰ। ਜੀ ਜੀ।
ਤਾਂ ਇਹਦੇ 'ਚ ਕੀ ਹੋ ਸਕਦਾ, ਜਿਹੜੀ ਗੱਲ ਹੁਣ ਜਿਵੇਂ ਤੁਸੀਂ ਭੂਮਿਕਾ 'ਚ ਦੱਸੀ ਆ ਕਿ ਬਈ ਦੋ ਨਾਮ ਸੀ ਤੇ ਦੋਨਾਂ ਦੇ ਪਿਓ ਦੇ ਨਾਮ ਵੀ ਸੇਮ ਸੀ, ਪਰ ਐਡਰੈਸ ਤੇ ਅੱਡ ਅੱਡ ਹੋਣਗੇ।
ਹੂੰ।
ਫਿਰ ਦੂਜੀ ਗੱਲ ਹੁੰਦੀ ਆ ਕਿ ਜਦੋਂ ਜੇਲ੍ਹ ਦੇ ਵਿੱਚ ਕੋਈ ਬੰਦਾ ਜਾਂਦਾ ਹੈ ਨਾ, ਉਹਨੂੰ ਮੁਲਾਜ਼ਾ ਬੋਲਦੇ, ਮੁਲਾਜ਼ਾ ਹੁੰਦਾ ਤੇ ਬਕਾਇਦਾ ਉਹਦੀ ਜਿਹੜੀ ਕਹਿ ਲਓ ਕਿ ਫਾਈਲ ਬਣਦੀ ਹੈ, ਫਾਈਲ ਪੰਜਾਬੀ ਚ ਸਮਝਾ ਰਿਹਾ ਸਾਦੇ ਢੰਗ ਨਾਲ, ਵੈਸੇ ਉਹ ਟਿਕਟ ਕਹਿ ਲਓ ਜਾਂ ਇੱਦਾਂ ਰਜਿਸਟਰ ਦੇ ਵਿੱਚ ਚੀਜ਼ਾਂ ਚੜ੍ਹਦੀਆਂ, ਤਾਂ ਬਾਡੀ ਦੇ ਉੱਤੇ ਜਿਹੜਾ ਨਿਸ਼ਾਨ ਹੁੰਦਾ ਨਾ ਉਹ ਵੀ ਲਿਖਿਆ ਜਾਂਦਾ ਹੈ।
ਜੀ ਜੀ। ਹੂੰ।
ਉਹ ਇਸੇ ਕਰਕੇ ਹੁੰਦਾ, ਕਈ ਵਾਰ ਦਾਦਿਆਂ ਤੱਕ ਦੇ ਨਾਂ ਮਿਲ ਜਾਂਦੇ ਨੇ, ਕਈ ਵਾਰ ਬਹੁਤ ਪੰਗੇ ਹੁੰਦੇ ਆ।
ਜੀ। ਹੂੰ ਹੂੰ।
ਇੰਟਰਸਟਿੰਗ ਗੱਲ ਦੱਸਾਂ, ਆਪਣੇ ਇਲਾਕੇ ਦੇ ਇੱਕ ਬੰਦੇ ਨੇ ਆਪਣਾ ਸੀਰੀ ਭੇਜਤਾ ਸੀਗਾ, ਆਪਦੀ ਜਗ੍ਹਾ ਤੇ ਛੁੱਟੀ ਕੱਟਣ ਆਏ ਨੇ,
ਜੀ, ਸ਼ਾਇਦ ਇਹਨਾਂ ਚੀਜ਼ਾਂ ਕਰਕੇ ਉਹ ਬੋਡੀ ਮਾਰਕ ਤੇ ਉਹ ਸਾਰੀਆਂ ਚੀਜ਼ਾਂ।
ਹਾਂਜੀ, ਆਪਦੀ ਜਗ੍ਹਾ ਤੇ ਛੁੱਟੀ ਕੱਟਣ ਆਏ ਨੇ, ਸੀਰੀ ਭੇਜਤਾ, ਮੁੜ ਕੇ ਸਾਨੂੰ ਇਕੱਠੇ ਹੀ ਮਿਲੇ ਦੋਨੇ।
ਹੂੰ।
ਉਹ ਸੀਰੀ ਨੂੰ ਵੀ ਉੱਥੇ ਹੀ ਰੱਖ ਲਿਆ, ਵੀ ਰੱਖ ਲਿਆ ਮੇਮਾ ਨੇ, ਵੀ ਉਹ ਖਾ ਕੇ ਮਰ ਜਾਵਾਂ, ਵੀ ਰੱਖ ਲਿਆ ਮੇਮਾ ਨੇ।
ਹੂੰ।
ਤੇ ਗੱਲ ਇਹ ਆ ਕਿ ਇਸ ਤਰ੍ਹਾਂ ਦੀਆਂ ਚੀਜ਼ਾਂ ਹੁੰਦੀਆਂ ਨੇ, ਤਾਂ ਬਈ ਉਹ ਨੋਟ ਕੀਤਾ ਹੁੰਦਾ ਕਿ ਫਲਾਣੇ ਬੰਦੇ ਦੇ ਜਿਵੇਂ ਹੁਣ ਮੇਰੇ ਕੱਟ ਹੈ, ਠੀਕ ਹੈ ਜੀ, ਉਹ ਕੱਟ ਦਾ ਨਿਸ਼ਾਨ ਜਿਹੜਾ ਦਰਜ ਕੀਤਾ ਜਾਂਦਾ, ਉਹ ਇਹਨਾਂ ਚੀਜ਼ਾਂ ਵਾਸਤੇ ਕੀਤਾ ਜਾਂਦਾ ਹੈ।
ਹੂੰ। ਹੂੰ। ਜੀ ਜੀ।
ਹੁਣ ਜਿੱਥੇ ਮਤਲਬ ਕਿ ਕੱਲ੍ਹ ਅਸੀਂ, ਮੇਰੇ ਦੋਸਤ ਹੈ, ਉਹਨਾਂ ਦੇ ਫਾਦਰ ਸਾਹਿਬ ਬੜੇ ਮਸ਼ਹੂਰ ਸੁਪਰਡੈਂਟ ਰਹੇ ਨੇ ਜੇਲ੍ਹ 'ਚ, ਉਹਨਾਂ ਦਾ ਵੀ ਫੋਨ ਆਇਆ ਸੀ। ਇਹ ਗੱਲਾਂ ਕਰਦੇ ਰਹੇ ਆਪਸ 'ਚ, ਕਿਉਂਕਿ ਹੁਣ ਆਪਾਂ ਵੀ ਇੱਕ ਤਰ੍ਹਾਂ ਨਾਲ ਕਾਫੀ ਉੱਥੋਂ ਦੇ ਬਾਰੇ ਜਾਣਕਾਰੀ ਰੱਖਦੇ ਹਾਂ ਕਿ ਦਰਅਸਲ ਕੀ ਹੁੰਦਾ ਹੈ ਕਿ ਠੀਕ ਹੈ, ਜੇਲ੍ਹ ਦੇ ਵਿੱਚੋਂ ਮੰਨ ਸਕਦੇ ਹਾਂ ਕਿ ਕੋਈ ਗੜਬੜ ਹੋ ਗਈ ਹੋਵੇ, ਪਰ ਉਹ ਜੇਲ੍ਹ ਦੇ ਵਿੱਚ ਜੇ ਗੜਬੜ ਹੋਈ ਹੈ ਤਾਂ ਬਹੁਤ ਵੱਡੀ ਲਾਪਰਵਾਹੀ ਹੈ, ਕਿਉਂਕਿ ਤੁਸੀਂ ਮਾਰਕਸ ਦੇਖਣਾ ਹੈ, ਤੁਸੀਂ ਹਨਾ ਸਾਰੀਆਂ ਚੀਜ਼ਾਂ ਬਿਲਕੁਲ ਹਾਂਜੀ ਤਸਦੀਕ ਕਰਕੇ ਫਿਰ ਉਹ ਤੁਸੀਂ ਗਾਰਡ ਦੇ ਹਵਾਲੇ ਡੈੱਡ ਬੋਡੀ ਹੈ ਜਾਂ ਬਿਮਾਰ ਬੰਦਾ ਉਹ ਕਰਨਾ ਹੈ, ਉਹ ਲਿਖਾ ਪੱਤਰੀ ਤੇ ਤੁਸੀਂ ਕਰਨੀ ਹੈ ਨਾ।
ਜੀ। ਹੂੰ। ਜੀ। ਬਿਲਕੁਲ ਬਿਲਕੁਲ, ਜਿੰਨਾ ਕੁ ਤੁਸੀਂ ਨੋਟ ਕਰਿਆ ਓਨਾ ਹੀ ਤੁਸੀਂ ਦੇਖਣਾ। ਜੀ। ਹੂੰ ਹੂੰ।
ਤਾਂ ਉਹ ਕਿੱਥੋਂ ਹੋਈ ਹੈ, ਕਿਸੇ ਕੈਦੀ ਤੋਂ ਹੋ ਗਈ ਹੈ ਜਾਂ ਕੀ ਹੋ ਗਿਆ ਕਿ ਉਹ ਜਿਹੜਾ ਐਡਰੈਸ ਸੀ ਉਹ ਸ਼ਾਇਦ ਬਦਲ ਗਿਆ, ਨਾਂ ਤੇ ਸੇਮ ਹੀ ਸੀ।
ਜੀ।
ਇਹ ਤੇ ਹੁਣ ਜਾਂਚ ਪੜਤਾਲ ਦਾ ਵਿਸ਼ਾ ਜੀ, ਜਾਂ ਕੋਈ ਹੋਰ ਕਾਰਨ ਹੈ। ਤਾਂ ਉਹਨਾਂ ਨੇ ਚੱਕ ਕੇ ਕੀ ਆ ਕਿ ਜਿਵੇਂ ਆਪਣੇ ਰੌਲ ਗੋਲਾ 'ਚ ਪੋਸਟਮਾਰਟਮ ਹੋਇਆ ਤੇ ਉਹ ਦੋਵਾਂ ਦਾ ਪਿੰਡਾਂ ਦਾ ਫਰਕ ਸੀ, ਇੱਕ ਦਾ ਪਿੰਡ ਦਾ ਨਾਮ ਅਮਰਕੋਟ ਹੈ, ਇੱਕ ਦਾ ਨਾਮ ਸ਼ਾਇਦ ਕਿਲਾ ਹੈ, ਕਿਲਾ ਖਾਸ।
ਅਮਰਕੋਟ। ਜੀ।
ਉਹ ਅਮਰਕੋਟ ਵਾਲਿਆਂ ਨੂੰ ਥਾਣੇਦਾਰ ਨੇ ਸ਼ਾਇਦ ਹੋ ਸਕਦਾ ਲੋਕਲ ਪੁਲਿਸ ਨੇ ਫੋਨ ਕੀਤਾ ਹੋਵੇ ਜਾਂ ਗਾਰਡ ਚੋਂ ਕੀਤਾ ਹੋਵੇਗਾ ਉਹਨੇ, ਤੇ ਮੈਨੂੰ ਪਤਾ ਨਹੀਂ ਹੈ ਕਿ ਬਾਈ ਤੁਹਾਡਾ ਬੰਦਾ ਮਰ ਗਿਆ ਤੇ ਡੈੱਡ ਬੋਡੀ ਲੈ ਲਓ।
ਹੂੰ।
ਉਹ ਆਏ ਆ, ਉਹ ਹਸਪਤਾਲ ਚੋਂ ਪੋਸਟਮਾਰਟਮ ਕਰਵਾ ਕੇ ਤੇ ਲੈ ਗਏ ਨੇ।
ਜੀ।
ਹੁਣ ਉਹ ਕਹਿੰਦੇ ਵੀ ਤਕਾਲਾਂ ਪਈਆਂ ਸੀਗੀਆਂ, ਦਵਾ ਦਵਾ ਅਸੀਂ ਆਖਿਆ ਵੀ ਸੰਸਕਾਰ ਕਰ ਦਈਏ, ਕਿਉਂਕਿ ਆਪਾਂ ਨੂੰ ਇਹ ਵੀ ਹੈ ਨਾ ਕਿ ਰੌਲ ਗੌਲਾ ਜਾਂ ਤਕਾਲਾਂ ਜਦੋਂ ਪੈ ਜਾਂਦੀਆਂ ਨੇ ਤਾਂ ਸੰਸਕਾਰ ਨਹੀਂ ਕੀਤਾ ਜਾਂਦਾ, ਵਿਚਾਰ ਹੁੰਦੀ ਆ।
ਹੂੰ। ਹਾਂਜੀ। ਹੂੰ। ਹਾਂਜੀ।
ਉਹ ਕਹਿੰਦੇ ਵੀ ਅਸੀਂ ਚੱਜ ਨਾਲ ਮੂੰਹ ਦੇਖਿਆ ਹੀ ਨਹੀਂ।
ਓਹੋ।
ਜਦ ਹੁਣ ਦੂਜੇ ਗੁਰਪ੍ਰੀਤ ਦੇ ਘਰਦਿਆਂ ਨੂੰ ਪਤਾ ਲੱਗਿਆ ਇਹ ਚੋਰੀ ਦੇ ਮਾਮਲੇ 'ਚ ਸੀ, ਉਹ ਐਨ ਡੀ ਪੀ ਐਸ ਦੇ ਮਾਮਲੇ 'ਚ। ਫਿਰ ਇਹ ਵੀ ਗੱਲ ਹੈ ਕਿ ਕੇਸ ਵੀ ਦਰਜ ਹੁੰਦੇ ਆ ਕਿ ਫਲਾਣਾ ਕਿਹੜੇ ਕੇਸ ਦੇ ਵਿੱਚ ਹੈ, ਫਲਾਣਾ ਕਿਹੜੇ ਕੇਸ ਦੇ ਵਿੱਚ, ਧਾਰਾ ਤੱਕ ਲਿਖੀਆਂ ਹੁੰਦੀਆਂ ਨੇ।
ਹੂੰ। ਜੀ। ਇਹ ਤਾਂ ਅਣਗਹਿਲੀ ਬਹੁਤ ਵੱਡੀ ਅਣਗਹਿਲੀ ਕਹਿ ਸਕਦੇ ਇਸ
ਫਰਕ ਤੇ ਕਿਤੇ ਨਾ ਕਿਤੇ ਰਿਹਾ। ਹੁਣ ਜਦੋਂ ਉਹਦੇ ਘਰਦਿਆਂ ਨੂੰ ਪਤਾ ਲੱਗਿਆ, ਮਾਪਿਆਂ ਨੂੰ ਖਬਰਾਂ ਜਾਂ ਹੋਈਆਂ, ਭੁੱਬਾਂ ਪਏ ਮਾਰਦੇ, ਉਹ ਕਹਿੰਦੇ ਵੀ ਸਾਨੂੰ ਹੁਣ ਜਵਾਬ ਦਿਓ ਵੀ ਅਸੀਂ ਤੇ ਮੂੰਹ ਵੀ ਨਹੀਂ ਵੇਖਿਆ ਆਪਦੇ ਪੁੱਤ ਦਾ, ਅਸੀਂ ਕਿੱਧਰ ਨੂੰ ਜਾਈਏ, ਸਾਨੂੰ ਦਿਓ।
ਹੂੰ। ਜੀ।
ਹੁਣ ਉਹਨਾਂ ਨੂੰ ਜਵਾਬ ਕਿਹੜਾ ਦੇਵੇ?
ਹੂੰ।
ਮਤਲਬ ਕਿ ਇਕੱਲੀ ਉਕਾਈ ਦਾ ਜਾਂ ਸ਼ੱਕੀ ਮਾਮਲਾ ਹੀ ਨਹੀਂ ਬਣਿਆ ਇਹ, ਬਲਕਿ ਇੱਕ ਜਜ਼ਬਾਤੀ ਮਸਲਾ ਵੀ ਬਣ ਗਿਆ, ਭਾਵਨਾਤਮਕ ਮਸਲਾ ਵੀ ਬਣ ਗਿਆ।
ਜੀ ਜੀ ਜੀ। ਬਣ ਗਿਆ ਬਿਲਕੁਲ।
ਆਪਾਂ ਇਹ ਕਹਿੰਦੇ ਹਾਂ ਕਿ ਯਾਰ ਬਈ ਜਾਂਦੀ ਵਾਰ ਦਾ ਮੁੱਖ ਵੇਖਣਾ ਸੀ।
ਜੀ, ਅਪਰਾਧ ਵੱਖਰੀ ਥਾਂ ਤੇ, ਜੇਲ੍ਹ ਕੇਸ ਵੱਖਰੀ ਥਾਂ ਤੇ, ਪਰ ਜਦੋਂ ਮੌਤ ਹੀ ਹੋ ਗਈ ਤੇ ਫਿਰ ਤਾਂ।
ਬਿਲਕੁਲ ਇਹ ਤਾਂ ਕਮਾਲ ਦੀ ਗੱਲ ਹੈ। ਹੁਣ ਜੇਲ੍ਹਾਂ 'ਚ ਪਤਾ ਨਹੀਂ ਕੀ ਚੱਲ ਰਿਹਾ, ਮੈਨੂੰ ਨਹੀਂ ਪਤਾ ਜੀ। ਆ ਤੁਸੀਂ ਹੁਣੇ ਖਬਰ ਦੇਖੀ ਹੋਣੀ ਹੈ ਕਿ ਬਠਿੰਡੇ ਤੋਂ ਕਹਿੰਦੇ ਇੱਕ ਕੈਦੀ ਭੱਜ ਗਿਆ ਜੀ ਕੰਧ ਤੋਂ, ਬਠਿੰਡੇ ਜੇਲ੍ਹ 'ਚੋਂ।
ਹੂੰ।
ਇਹ ਜੇਲ੍ਹ ਹੈ ਕਿ ਰੇਲ ਹੈ?
ਕਮਾਲ ਜੀ ਕਮਾਲ।
ਜਦੋਂ ਚੜ੍ਹ ਗਿਆ ਜੀ ਕੀਤਾ, ਜਦੋਂ ਉਤਰ ਗਿਆ ਜੀ ਕੀਤਾ।
ਹੂੰ।
ਸਮਝ
ਅੱਜ ਇੱਕ ਹੋਰ ਜੇਲ੍ਹ ਦਾ ਵੀ ਸੀਗਾ, ਉੱਨੀ ਮੋਬਾਇਲ ਫੜੇ ਗਏ ਜੀ, ਚਿੱਪਾਂ ਫੜੀਆਂ ਗਈਆਂ, ਬੀੜੀਆਂ ਦੇ ਬੰਡਲ ਫੜੇ ਗਏ, ਕਾਫੀ ਕੁਝ ਚੱਲਦਾ ਹੀ ਰਹਿੰਦਾ, ਚਾਰਜਰ ਫੜੇ ਗਏ।
ਚਲੋ ਉਹ ਚੀਜ਼ਾਂ ਤਾਂ ਜਿਹੜੀਆਂ ਨੇ ਨਾ ਸੁਖਮ ਸਾਹਿਬ, ਉਹ ਚੱਲਦੀਆਂ ਰਹਿੰਦੀਆਂ, ਉਹ ਚੋਰ ਸਿਪਾਹੀ ਦੀ ਖੇਡ ਹੈ।
ਹੂੰ।
ਕੈਦੀ ਲੈ ਕੇ ਜਾਂਦੇ ਨੇ ਸਮਾਨ, ਜਦੋਂ ਇਹ ਬੀੜੀਆਂ ਸਿਗਰਟਾਂ ਖੁੱਲੀਆਂ ਹੁੰਦੀਆਂ ਸੀ ਤਦ ਜਰਦਾ ਲੈ ਜਾਂਦੇ ਸੀਗੇ, ਉਹ ਚੱਲਦੀ ਰਹਿੰਦੀ ਆ ਉਹ ਗੇਮ ਤਾਂ, ਮਤਲਬ ਕਦੇ ਫੜ ਹੋ ਗਈ, ਕਦੇ ਉਹ ਨਿਕਲ ਗਿਆ ਸਮਾਨ, ਸਭ ਕੁਝ ਚੱਲਦਾ ਹੈ।
ਹੂੰ। ਜੀ ਜੀ।
ਬਟ ਇਹੀ ਮਸਲਾ ਹੈ ਨਾ ਕਿ ਜੇਲ੍ਹਾਂ ਦਾ ਜਿਹੜਾ ਪ੍ਰਬੰਧ ਹੈ ਕਿ ਯਾਰ ਤੁਸੀਂ ਤੇ ਕਮਾਲ ਕਰੀ ਜਾਂਦੇ ਹੋ ਕਿ ਜਨਾਬ ਲਾਸ਼ ਹੀ ਗਲਤ ਸਫ਼ਰ ਤੇ ਪਾਤੀ ਤੁਸੀਂ।
ਜੀ।
ਉਹ ਇੱਕ ਨਾ ਤਾਰੀ ਬਾਬਾ ਸੁਣਿਆ ਕਦੇ ਤੁਸੀਂ, ਸਮਾਲਸਰ ਵਾਲਾ ਬੰਦਾ, ਰੰਗੀਨ ਹੈ, ਪੂਰਾ ਰੰਗੀਲਾ ਆਦਮੀ ਹੈ।
ਸੁਣਿਆ ਜੀ। ਹਾਂਜੀ।
ਉਹ ਇੱਕ ਗੱਲ ਸੁਣਾਈ ਜਾਂਦਾ, ਕਹਿੰਦੇ ਵੀ ਉਹ ਇਦਾਂ ਨਾ ਵੀ ਕੋਈ ਡਰਾਈਵਰ ਲੱਗਾ ਸੀਗਾ ਕਿਸੇ ਸੇਠ ਦੀ ਕਾਰ ਤੇ, ਤੇ ਉਹਨਾਂ ਕਿਹਾ ਵੀ ਚਲੋ ਯਾਰ ਹਨੇਰਾ ਹੋ ਗਿਆ, ਵੀ ਕਾਰ ਹੀ ਲੈ ਜਾਓ ਤੁਸੀਂ ਆਪਦੇ ਪਿੰਡ, ਸਵੇਰੇ ਆ ਹੀ ਜਾਣਾ।
ਹੂੰ। ਜੀ ਜੀ ਜੀ।
ਉਹ ਰਾਹ 'ਚ ਕਿਤੇ ਪੈਗ ਸ਼ੈਗ ਲਾਉਣ ਲੱਗ ਗਏ।
ਹੂੰ।
ਉੱਥੇ ਕੋਈ ਮਤਲਬ ਆ ਗਏ ਦੋ ਜਣੇ, ਉਹ ਕਹਿੰਦੇ ਵੀ ਤੁਸੀਂ ਕਿਰਾਏ ਤੇ ਚੱਲੋਗੇ? ਉਦੋਂ ਕਾਰਾਂ ਕਿਰਾਏ ਤੇ ਮਤਲਬ ਵਿਰਲੀਆਂ ਹੁੰਦੀਆਂ ਸੀ, ਹੁਣ ਤਾਂ ਆਮ ਟੈਕਸੀ ਸਟੈਂਡ ਬਣੇ।
ਹੂੰ ਹੂੰ। ਜੀ ਜੀ।
ਆਪਣੇ ਏਰੀਆ ਦੀ ਘਟਨਾ ਹੈ ਉਹ ਸ਼ਾਇਦ, ਹੁਣ ਪਤਾ ਨਹੀਂ ਬਈ ਕਿਹੜੇ ਪਿੰਡ ਦੀ ਹੈ, ਇੱਥੇ ਤਾਰੀ ਬਾਬੇ ਨੂੰ ਕਿਤੇ ਮਿਲੇ ਤੇ ਦੱਸਾਂਗੇ।
ਹੂੰ। ਜੀ।
ਉਹ ਕਹਿੰਦਾ ਕਿ ਭਈ ਉਹਨਾਂ ਦੇ ਲਾਲਚ ਆ ਗਿਆ ਵੀ ਚਲੋ ਯਾਰ ਪੈਗ ਪੁੱਗ ਦਾ ਖਰਚਾ ਕੱਢ ਲਈਏ।
ਹੂੰ ਹੂੰ।
ਉਹ ਕਹਿੰਦੇ ਵੀ ਆਪਾਂ ਇੱਥੋਂ ਸਾਡਾ ਬੁੱਢਾ ਚੱਲ ਵਸਿਆ, ਉਹਨੂੰ ਪਿੰਡ ਛੱਡ ਕੇ ਆਉਣਾ।
ਜੀ।
ਚਲੋ ਹਸਪਤਾਲ ਚੋਂ ਪੀਤੀ ਖਾਧੀ ਉਹਨਾਂ ਸੀਗੀ ਤੇ ਉੱਥੋਂ ਡੈੱਡ ਬੋਡੀ ਲੈ ਕੇ ਤੇ ਉਹ ਕਹਿੰਦੇ ਮਰੋੜ ਮਰਾੜ ਕੇ ਡਿੱਗੀ 'ਚ ਰੱਖਤਾ ਬਾਪੂ।
ਹੂੰ।
ਅੱਛਾ ਰੱਖਤਾ ਜਿਸ ਵੇਲੇ ਤੇ ਬਈ ਹੁਣ ਉਹ ਜਦੋਂ ਪਿੰਡ ਪਹੁੰਚੇ, ਰਾਹ 'ਚ ਵੀ ਲਾ ਲਿਆ ਵੀ ਚਲੋ ਜੋ ਬਾਪੂ ਤਾਂ ਹੁਣ ਚੱਲ ਵਸਿਆ, ਲਾ ਲਈਏ ਦੋ ਦੋ।
ਜੀ। ਜੀ ਜੀ।
ਉਹ ਜਿਹੜੇ ਦੂਜੇ ਸੀ ਉਹ ਵੀ ਲਾਉਣ ਲੱਗ ਗਏ।
ਉਹਨਾਂ ਵੀ ਲਵਾਤਾ।
ਹਾਂਜੀ, ਉੱਥੇ ਉਤਰੇ ਤੇ ਜਿਹੜਾ ਉਹਨਾਂ ਦੋਨਾਂ ਚੋਂ ਸੀ ਜਿਹੜੇ ਆਏ ਕਿਰਾਏ ਤੇ ਕਰਨ, ਉਹਨਾਂ ਚੋਂ ਇੱਕ ਟੱਲੀ ਹੋ ਗਿਆ, ਉਹ ਮਤਲਬ ਕਿ ਲੇਟ ਗਿਆ।
ਹੂੰ। ਹੂੰ। ਜੀ। ਹੂੰ।
ਤੇ ਉਹ ਦੂਜਾ ਸੀ ਜਿਹੜਾ ਉਹ ਪਾਸੇ, ਹੁਣ ਤੁਸੀਂ ਜਾਣਾ, ਆ ਜਾਓ ਆ ਜਾਓ, ਤੁਹਾਨੂੰ ਕਿਰਾਇਆ ਵੀ ਦੇਣਾ ਤੇ ਆ ਜਾਓ ਲਾਈਏ।
ਹੂੰ।
ਉਹਨਾਂ ਨੇ ਕਿਹਾ ਕਿਤੇ ਵੀ ਬਾਪੂ ਪਿਆ, ਦਵਾ ਦਵਾ ਉਹਨਾਂ ਨੇ ਹਨੇਰੇ 'ਚ ਚੱਕ ਕੇ ਤੇ ਉਹ ਮੰਜੀ ਤੇ ਪਾਤਾ, ਜਿਹੜਾ ਬੰਦਾ ਸ਼ਰਾਬੀ ਸੀ।
ਜੀ।
ਹਾਂਜੀ, ਉਹਨਾਂ ਨੇ ਆਖਿਆ ਜੀ ਲਾ ਲਿਆ ਜੀ, ਲਾ ਲਿਆ ਲਾ ਲਿਆ। ਉਹਨਾਂ ਨੇ ਸੈਲਫ ਮਾਰਿਆ, ਲੈ ਕੇ ਤੇ ਬਾਪੂ ਤੇ ਡਿੱਗੀ 'ਚ।
ਅੱਛਾ, ਬਾਪੂ ਵਿੱਚ ਰਹਿ ਗਿਆ।
ਉਹ ਹੁਣ ਤੁਹਾਨੂੰ ਪਤਾ ਹੀ ਆ ਕਿ ਬਈ ਉਹ ਬੁੜੀਆਂ ਜਿਹੜੀਆਂ ਬੈਠੀਆਂ ਰਹਿੰਦੀਆਂ ਸਾਰੀ ਰਾਤ, ਤੁਹਾਨੂੰ ਪਤਾ।
ਹੂੰ, ਜੀ ਜੀ ਜੀ।
ਤੇ ਸਵੇਰੇ ਕਹਿੰਦੇ ਨਾ ਕਿ ਉਹ ਆਵਾਜ਼ ਮਾਰਦੇ ਵਿੱਚ ਉੱਠ ਚਾਹ ਪੀ ਲੈ, ਜੋ ਸੁਪਤਨੀ ਹੁੰਦੀ ਹੈ।
ਹੂੰ।
ਉਹ ਤਾਂ ਕਹਿੰਦੇ ਉੱਠ ਕੇ ਬਹਿ ਗਿਆ।
ਅੱਛਾ, ਘਰਦਿਆਂ ਦੇ ਵੀ ਭਾਰੀ ਬਣ ਗਏ।
ਤੇ ਬੀਬੀਆਂ ਨੇ ਤਾਂ ਰੇਸ ਖਿੱਚਤੀ ਵੀ ਆਹ ਕੀ ਬਣ ਗਿਆ ਨਾ, ਆਹ ਕੀ ਬਣ ਗਿਆ।
ਜੀ।
ਤੇ ਉਹ ਫਿਰ ਭੱਜੀ ਜਾਂਦੀ ਨੇ, ਕਿਸੇ ਨੇ ਦੇਖਿਆ, ਉਹ ਕਹਿੰਦੀ ਵੀ ਹੈਂ ਬਾਪੂ ਦੀ ਤਾਂ ਦਾੜੀ ਵੀ ਕਾਲੀ ਆ।
ਹੂੰ।
ਉਹ ਤਾਂ ਹੁਣ ਦੂਜਾ ਸੀਗਾ।
ਹੂੰ।
ਉਹ ਜਦੋਂ ਫਿਰ ਉਹ ਰੌਲਾ ਪਾਵੇ ਵੀ ਉਹ ਕਿੱਧਰ ਭੱਜੀ ਜਾਂਦੇ, ਕੀ ਗੱਲ ਹੈ, ਲਿਆਓ ਚਾਹ ਪੀ ਪੀ ਲੈਂਦੇ ਆ। ਉਹ ਤੋਂ ਬਾਅਦ ਬਈ ਫਿਰ ਮਸਲਾ ਵਿਗੜ ਗਿਆ ਵੀ ਬਾਪੂ ਵੀ ਅਸਲ ਬਾਪੂ ਕਿੱਥੇ ਗਿਆ ਚਲਾ।
ਬਾਪੂ ਨੂੰ ਲੱਭਦੇ ਫਿਰਨੇ। ਜੀ।
ਉਹ ਕਹਿੰਦੇ ਵੀ ਹੁਣ ਉਹ ਤਾਂ ਕਾਰ 'ਚ ਹੀ ਚਲਾ ਗਿਆ ਬਾਪੂ।
ਸੱਚੀ ਹੈ।
ਹੁਣ ਇਹ ਨਾ ਪਤਾ ਵੀ ਉਹ ਕਾਰ ਵਾਲੇ ਕੌਣ ਹੈ। ਤੇ ਉਹ ਉਹਨਾਂ ਨੇ ਜਾ ਕੇ ਤੇ ਮਤਲਬ ਕਿ ਕਾਰ ਕਿਤੇ ਉਹਨਾਂ ਦੀ ਜਿਹੜੀ ਸੀ ਉਹ ਪੈਂਚਰ ਹੋ ਗਈ ਤੇ ਉਹ ਉਦਾਂ ਹੀ ਉੱਥੇ ਸੇਠ ਦੇ ਖਿਲਾਰ ਆਏ।
ਹੂੰ। ਜੀ।
ਉਹਨਾਂ ਨੇ ਸਵੇਰੇ ਪੈਂ- ਪੈਂਚਰ ਲਾਉਣ ਲਈ ਜਦੋਂ ਸਟਿੱਪਣੀ ਕੱਢਣੀ ਚਾਹੀਦੀ ਤੇ ਬਾਪੂ ਪਿਆ। ਉਹ ਜਿਹੜਾ ਸੇਠ ਸੀ ਉਹ ਉਧਰ ਨੂੰ ਭ- ਭ- ਭੱਜੇ ਵੀ ਡਰਾਈਵਰ ਬੰਦਾ ਮਾਰ ਕੇ ਰੱਖ ਗਿਆ।
ਸੱਤ ਅੱਠ ਤਰ੍ਹਾਂ ਉਹਨਾਂ ਦੇ ਨਿਕਲ ਗਏ। ਜੀ।
ਉਹਨਾਂ ਦੇ ਪਿੰਡ ਗਏ, ਪਿੰਡ ਗਏ ਤੇ ਉਹ ਕਹਿੰਦੇ ਵੀ ਆਹ ਰੌਲਾ ਪੈ ਗਿਆ। ਉਹਨਾਂ ਨੇ ਕਿਹਾ, ਯਾਰ ਬਾਪੂ ਛੱਡ ਕੇ ਆਏ ਸੀ, ਅਸੀਂ ਤਾਂ ਰਾਤ ਨੂੰ, ਬਾਪੂ ਤਾਂ ਆ ਗਿਆ ਇਹ ਕਿੱਥੇ? ਤੇ ਉਹ ਕਹਿੰਦੇ ਵੀ ਮੁੜ ਕੇ ਉਹ ਉਧਰੋਂ ਉਹ ਬਾਪੂ ਲੱਭਣ ਵੀ ਕਾਰ ਕਿੱਥੇ ਆ, ਉਹ ਪਿੰਡਾਂ 'ਚ ਅਨਾਉਂਸਮੈਂਟ ਕਰਾਉਣ, ਉਹ ਉਧਰ ਪਿੰਡ ਲੱਭਣ। ਉਹ ਰਾਤ ਪੀਤੀ ਖਾਧੀ 'ਚ ਭੁੱਲ ਗਏ ਵੀ ਘਰ ਕਿੱਥੇ ਜੇ ਸੀ। ਤੇ ਉਹ ਕਿਸੇ ਨੇ ਫਿਰ ਰਾਹ 'ਚ ਦੱਸਿਆ ਵੀ ਉਹ ਬਾਪੂ ਲੱਭਦੇ ਫਿਰਦੇ ਆ ਤੇ ਉਹ ਪਿੰਡ ਲੱਭਦੇ ਫਿਰਦੇ ਸੀ, ਫਿਰ ਜਾ ਕੇ ਬਾਪੂ ਪਹੁੰਚਿਆ ਜੀ।
ਬਾਪੂ ਗਵਾਚ ਗਿਆ। ਹੂੰ।